ਇਹ ਪਿੰਡ ਉੱਗੋਕੇ ਜ਼ਿਲ੍ਹਾ ਬਰਨਾਲਾ ਵਿੱਚ ਵਾਕਾ ਹੋਇਆ ਜੀ ਤੇ ਜਗਸੀਰ ਸਿੰਘ ਪੁੱਤਰ ਗੁਰਦੀਪ ਸਿੰਘ ਸੀ ਇਹ, ਜਿਹਨਾਂ ਨੇ ਸੁਸਾਈਡ ਕੀਤਾ ਗਾ ਤੇ ਬੱਕਰੀਆਂ ਰੱਖੀਆਂ ਹੋਈਆਂ ਸੀ, ਕੋਈ ਲੈਣ ਦੇਣ ਸੀਗਾ, ਉਹਦੇ ਸਬੰਧ ਵਿੱਚ ਬੰਦੇ ਨੇ ਸੁਸਾਈਡ ਕਰ ਲਿਆ ਕਿ ਉਹ ਕਰਜ਼ੇ ਤੰਗ ਆ ਕੇ ਕੀਤਾ, ਜੋ ਕੀਤਾ ਨੇ ਸੁਸਾਈਡ ਕਰਜ਼ੇ ਤੰਗ ਆ ਕੇ ਕੀਤਾ ਗਾ।
ਉਮਰ ਕਿੰਨੀ ਕੁ ਸੀਗੀ ਜੀ ਉਸਦੀ?
25 ਐਸਟੀਮੇਟ 25 ਸਾਲ ਸੀ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਇਹ ਦੋ ਭਰਾ ਨੇ ਤੇ ਇੱਕ ਮਾਤਾ ਗੀ ਤੇ ਡੈਡੀ ਇਹਨਾਂ ਦੇ ਹੈ ਨਹੀਂ ਗੇ, ਉਹ ਦਿਮਾਗੀ ਅਪਸੈਟ ਜੀ ਘਰੋਂ ਚਲੇ ਗਏ ਸੀਗੇ।
ਠੀਕ।
ਤੇ ਸਾਨੂੰ ਅੱਜ ਇੱਕ ਦੁਪਹਿਰੇ 1 ਵਜੇ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਬੰਦੇ ਨੇ ਇੱਥੇ ਫਾਹਾ ਲਾ ਲਿਆ। ਤਾਂ ਜਦੋਂ ਮੌਕੇ ਤੇ ਪਹੁੰਚੇ ਸੀ ਤਾਂ ਉੱਥੇ ਦੇਖਿਆ ਵੀ ਇੱਕ ਜਗਸੀਰ ਸਿੰਘ ਸੀਰਾ ਪੁੱਤਰ ਗੁਰਦੀਪ ਸਿੰਘ ਵਾਸੀ ਉੱਗੋਕੇ ਦਾ ਹੈਗਾ, ਬੱਚਾ ਸੀਗਾ ਇਹ, ਉਮਰ ਇਹਦੀ 25 ਕੁ ਸਾਲ ਹੈ ਤੇ ਇਹ ਕਾਫੀ ਘਰ ਦੇ ਹਾਲਾਤਾਂ ਤੋਂ ਤੰਗ ਪਰੇਸ਼ਾਨ ਰਹਿੰਦਾ ਸੀ, ਕਾਫੀ ਗਰੀਬ ਪਰਿਵਾਰ ਨਾਲ ਤਾਲੁਕ ਰੱਖਦਾ ਸੀਗਾ ਇਹ। ਤੇ ਜਦੋਂ ਇਹਦੀ ਮਾਤਾ ਤੋਂ ਪੁੱਛਿਆ ਗਿਆ ਤਾਂ ਮਾਂ ਨੇ ਵੀ ਇਹੀ ਦੱਸਿਆ ਔਰ ਆਸ-ਪਾਸ ਜੋ ਲੋਕਾਂ ਨੇ ਵੀ ਇਹੀ ਦੱਸਿਆ ਵੀ ਇਹ ਥੋੜਾ ਡਿਪਰੈਸ਼ਨ 'ਚ ਰਹਿੰਦਾ ਸੀ ਵੀ ਆਪਦੀ ਗਰੀਬੀ ਨੂੰ ਲੈ ਕੇ, ਤੇ ਅੱਜ ਉਹਨੇ ਉੱਥੇ ਦਰਖਤ ਨਾਲ ਲੋਈ ਨਾਲ ਫਾਹਾ ਲਿਆ। ਹਾਂ, ਉਹਦੀ ਮਾਤਾ ਦੇ ਬਿਆਨਾਂ ਦੇ ਉੱਤੇ 194 BNSS ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਜਿਹੜੀ ਬਾਡੀ ਹੈ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ।